ਸਤਲਾਣੀ ਸਾਹਿਬ, ਅੱਜ ਅਸੀਂ ਪਹੁੰਚੇ ਹਾਂ ਸਤਲਾਣੀ ਸਾਹਿਬ। ਜਿਸ ਜਗ੍ਹਾ ਤੇ ਅਸੀਂ ਪਹੁੰਚੇ ਹਾਂ, ਤੁਸੀਂ ਦੇਖ ਸਕਦੇ ਕਿ ਬਹੁਤ ਪੁਰਾਤਨ, 100 ਸਾਲ ਨਹੀਂ, ਹਜ਼ਾਰੋਂ ਸਾਲ ਪੁਰਾਣੀ ਪੁਰਾਤਨ ਜਗ੍ਹਾ ਵਾ। ਇੱਧਰ ਤੁਹਾਨੂੰ ਅਸੀਂ ਜੇ ਦੱਸੀਏ ਤਾਂ ਇੱਕ ਨਾਨਕਸ਼ਾਹੀ ਇੱਟ ਦਾ ਸਰੋਵਰ ਟਾਈਪ ਬਣਿਆ ਹੋਇਆ। ਔਰ ਜੇ ਇਸ ਬੰਨੇ ਨਿਗਾਹ ਮਾਰਦੇ ਹੋ, ਪੁਰਾਣੀ ਮਸੀਤ ਬਣੀ ਹੋਈ ਆ ਕੋਈ, ਕਿਉਂਕਿ ਪੁਰਾਣੇ ਬਜ਼ੁਰਗ ਦੱਸਦੇ ਆ, ਜਿਸ ਜਗ੍ਹਾ ਤੇ ਅਸੀਂ ਖੜ੍ਹੇ ਆ, ਇੱਥੇ ਬਹੁਤ ਵੱਡਾ ਇੱਕ ਥੇਹ ਹੋਇਆ ਕਰਦਾ ਸੀਗਾ, ਕਿਉਂਕਿ ਇੱਕ ਪੁਰਾਣਾ ਸ਼ਹਿਰ ਇੱਥੇ ਖਤਮ ਹੋਇਆ, ਜਿਹਦੇ ਅੱਜ ਵੀ ਨਿਸ਼ਾਨੀਆਂ ਅਸੀਂ ਦੇਖ ਸਕਦੇ ਆਂ। ਇਹ ਅੱਜ ਤੇ ਕਿਸਾਨ ਇਹਦੇ ਵਿੱਚ ਖੇਤੀ ਕਰ ਰਹੇ ਆ, ਲੇਕਿਨ ਇਹਦੀ ਚਾਰ ਦੀਵਾਰੀ ਦੱਸਦੀ ਆ ਕਿ ਪੁਰਾਤਨ ਟਾਈਮ ਦੀ ਇਹ ਕੋਈ ਸਰੋਵਰ ਬਣਿਆ ਹੋਇਆ।
ਇੱਕ ਸਰ ਤੁਹਾਨੂੰ ਹੋਰ ਮੈਂ ਪੁੱਛਣਾ ਚਾਹੁੰਦਾ, ਜਿਸ ਤਰ੍ਹਾਂ ਕਿ ਉਹ ਸਾਹਮਣੇ ਇੱਕ ਸਿੱਲ ਜਿਹੀ ਆ, ਉਹ ਕਹਿੰਦੇ ਵੀ ਸ਼ਾਇਦ ਕੋਹਲੂ ਸੀ, ਇੱਥੋਂ ਲਾਹੌਰ ਤੱਕ ਪਾਈਪ ਲਾਈਨ ਜਾਂਦੀ ਹੁੰਦੀ ਸੀ।
ਹਾਂ, ਬਿਲਕੁਲ ਜੀ, ਜਿਸ ਤਰ੍ਹਾਂ ਅਸੀਂ ਦੱਸ ਚੁੱਕੇ ਤੁਹਾਨੂੰ ਪਹਿਲਾਂ ਵੀ ਇਹ ਜਿੰਨਾ ਵੀ ਏਰੀਆ ਨਾ, ਇਹ ਸਾਰਾ ਇੱਕ ਬਹੁਤ ਵੱਡਾ ਸ਼ਹਿਰ ਜਿਹੜਾ ਵਾ, ਅਸੀਂ ਦੱਸ ਨਹੀਂ ਸਕਦੇ। ਪੁਰਾਣੇ ਬਜ਼ੁਰਗ ਦੱਸਦੇ ਆ ਵੀ ਕੋਈ ਸ਼ਹਿਰ ਇੱਥੇ ਤਬਾਹ ਹੋਇਆ, ਬਹੁਤ ਵੱਡਾ ਥੇਹ ਸੀਗਾ ਸਾਡੇ ਵੇਖਣ ਦੇ ਉੱਤੇ ਵੀ। ਸਹਿਜੇ ਸਹਿਜੇ ਕਿਸਾਨਾਂ ਨੇ ਜਿਹੜਾ ਵਾ ਉਹਨੂੰ ਮਿਲਾ ਲਿੱਤਾ ਗਿਆ।
ਚਲੋ, ਧੰਨਵਾਦ ਜੀ, ਤੁਸੀਂ ਜਾਣਕਾਰੀ ਦਿੱਤੀ, ਬਹੁਤ ਬਹੁਤ ਮਿਹਰਬਾਨੀ ਜੀ।
ਧੰਨਵਾਦ ਜੀ। ਸਾਡੇ ਨਾਲ ਸੀਗੇ ਕੈਮਰਾਮੈਨ ਸਰਦਾਰ ਸੁਖਪਾਲ ਸਿੰਘ ਜੀ, ਜੋ ਸਪੈਸ਼ਲ ਅੰਮ੍ਰਿਤਸਰ ਤੋਂ ਇੱਥੇ ਪਹੁੰਚੇ ਜੀ, ਉਹਨਾਂ ਦਾ ਵੀ ਅਸੀਂ ਧੰਨਵਾਦ ਕਰਦੇ ਹਾਂ ਜੀ।
ਮਿਹਰਬਾਨੀ, ਸ਼ੁਕਰੀਆ।